ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ, ਨਾਲੇ ਦਰਸ਼ਨ ਕਰਾਂਗੇ gurudwara sahib ਦੇ। ਕਾਫੀ ਦਿਨਾਂ ਤੋਂ ਜਿਹੜੇ ਆ ਉਹ ਦਰਸ਼ਨ ਨਹੀਂ ਕੀਤੇ ਸੀਗੇ। ਸੋ ਅੱਜ ਅਸੀਂ ਜਾ ਰਹੇ ਹਾਂ gurudwara sahib ਪਿੰਡ ਬੋਦਲ, ਹੁਸ਼ਿਆਰਪੁਰ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਹਰਿਆਲੀ ਆ ਨਾ ਇੱਧਰ ਹੁਸ਼ਿਆਰਪੁਰ ਵਾਲੀ ਸਾਈਡ ਨਾ, ਬਹੁਤ ਹੀ ਹਰਿਆਲੀ ਸੀ ਤੇ ਬੜਾ ਹੀ ਮਨ ਨੂੰ ਚੰਗਾ ਲੱਗ ਰਿਹਾ ਸੀਗਾ। ਤੇ ਇਹ ਆ gurudwara sahib ਦਾ ਗੇਟ। ਇੱਥੋਂ ਕੋਈ ਥੋੜ੍ਹੀ ਜਿਹੀ ਦੂਰੀ ਦੇ ਉੱਤੇ ਹੀ gurudwara sahib ਆ। ਸੋ ਚਲੋ ਦਰਸ਼ਨ ਕਰੀਏ gurudwara sahib ਦੇ। ਸੋ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਗਰਨਾ ਸਾਹਿਬ, ਜੋ ਕਿ ਪਿੰਡ ਬੋਦਲ, ਡਿਸਟ੍ਰਿਕਟ ਹੁਸ਼ਿਆਰਪੁਰ ਵਿੱਚ ਆ। ਤੇ ਇੱਥੇ ਅਸੀਂ ਕਾਫੀ ਸਾਲਾਂ ਬਾਅਦ ਆਏ ਹਾਂ। ਇੱਥੇ ਬਹੁਤ ਹੀ ਹਰਿਆਲੀ ਆ।
ਤੂੰ ਬਹੁਤ ਛੋਟਾ ਸੀਗਾ ਜਦੋਂ ਤੂੰ ਆਇਆ ਸੀ ਨਾ, ਬਹੁਤ ਹੀ ਛੋਟਾ ਸੀਗਾ। ਤੇ ਪਾਪਾ ਵੀ ਆਏ ਸੀ ਨਾਲ।
ਸੋ ਇੱਥੋਂ ਦਾ ਇਤਿਹਾਸ ਜਿਹੜਾ ਆ ਉਹ ਇਹ ਆ ਕਿ ਜਦੋਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਸ਼੍ਰੀ ਕੀਰਤਪੁਰ ਸਾਹਿਬ ਨੂੰ ਜਾਂਦੇ ਪਏ ਸੀ ਨਾ, ਤੇ ਉਹ ਇਸ ਸਥਾਨ ਤੋਂ ਲੰਘੇ ਸੀਗੇ ਤੇ ਇਸ ਸਥਾਨ ਦੇ ਉੱਤੇ ਜਿਹੜੇ ਆ ਗਰਨੇ ਦੇ ਜੰਗਲ ਹੁੰਦੇ ਸੀਗੇ। ਤੇ ਜਦੋਂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੋਂ ਲੰਘਦੇ ਪਏ ਸੀ ਨਾ, ਤੇ ਇੱਕ ਸੁੱਕੇ ਗਰਨੇ ਦਾ ਜਿਹੜਾ ਬੂਟਾ ਸੀ ਨਾ, ਉਹਨਾਂ ਦੇ ਚੋਲੇ ਨਾਲ ਛੋਹ ਗਿਆ ਸੀਗਾ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾ ਮਨ ਵਿੱਚ ਪਿਆਰ ਆ ਗਿਆ, ਤਰਸ ਆ ਗਿਆ, ਤੇ ਉਹਨਾਂ ਨੇ ਗਰਨੇ ਦੇ ਬੂਟੇ ਨੂੰ ਜਿਹੜਾ ਆ ਆਪਣੇ ਸਿੱਖਾਂ ਨੂੰ ਕਿਹਾ ਕਿ ਇਸ ਨੂੰ ਜ਼ਮੀਨ ਵਿੱਚ ਜਿਹੜਾ ਆ ਉਹ ਲਗਾ ਦਿਓ। ਤੇ ਜਦੋਂ ਗਰਨੇ ਦੇ ਬੂਟੇ ਨੂੰ ਜ਼ਮੀਨ ਵਿੱਚ ਲਗਾਇਆ ਤਾਂ ਇੱਕਦਮ ਹਰਿਆ ਭਰਿਆ ਹੋ ਗਿਆ। ਤੇ ਗੁਰੂ ਸਾਹਿਬਾਂ ਨੇ ਜਿਹੜਾ ਵਰ ਦਿੱਤਾ ਕਿ ਜੋ ਵੀ ਇਸ ਗਰਨੇ ਦੇ ਦਰਖਤ ਦੀ ਛੋਹ ਪ੍ਰਾਪਤ ਕਰੇਗਾ ਨਾ, ਉਸ ਨੂੰ ਮਨ ਚਾਹਿਆ ਜਿਹੜਾ ਵਰ ਆ ਉਹ ਪ੍ਰਾਪਤ ਹੋਊਗਾ। ਸੋ ਇਹ ਜਿਹੜਾ ਪਿੰਡ ਬੋਦਲ ਸੀ ਨਾ, ਉਸ ਟਾਈਮ ਦੇ ਉੱਤੇ ਮੁਸਲਮਾਨਾਂ ਦਾ ਪਿੰਡ ਸੀ ਤੇ ਇੱਥੋਂ ਦਾ ਜਿਹੜਾ ਮਾਲਕ ਸੀਗਾ ਉਹ ਵੀ ਇੱਕ ਮੁਸਲਮਾਨ ਸੀਗਾ। ਤੇ ਉਹਨੇ ਜ਼ਮੀਨ ਬਣਾਉਣ ਦੇ ਲਈ ਜਿਹੜਾ ਆ ਉਹ ਸਾਰੀ ਜਿਹੜੀ ਜਗ੍ਹਾ ਆ ਉਹ ਖਾਲੀ ਕਰਾਉਣ ਲਈ ਸਾਰੇ ਗੰਨੇ ਦੇ ਜਿਹੜੇ ਦਰਖਤ ਸੀਗੇ ਉਹ ਕੱਟ ਦਿੱਤੇ ਸੀਗੇ। ਤਾਂ ਉਸਨੇ ਉਹ ਵੀ ਦਰਖਤ ਕੱਟ ਦਿੱਤਾ ਸੀਗਾ, ਪਰ ਉਹ ਸਵੇਰੇ ਫਿਰ ਹਰਿਆ ਭਰਿਆ ਹੋ ਗਿਆ। ਉਹਨੇ ਦੂਸਰੀ ਵਾਰੀ ਉਹਨੂੰ ਫਿਰ ਕੱਟਿਆ ਤੇ ਉਹ ਫਿਰ ਹਰਿਆ ਭਰਿਆ ਹੋ ਗਿਆ। ਉਹਨੇ ਤੀਜੀ ਵਾਰੀ ਉਹਨੂੰ ਜਿਹੜਾ ਜੜ੍ਹੋਂ ਹੀ ਜਿਹੜਾ ਉਹ ਪਟਾ ਦਿੱਤਾ। ਤਾਂ ਆਕਾਸ਼ ਬਾਣੀ ਹੋਈ ਸੀਗੀ ਕਿ ਇਹ ਜਿਹੜਾ ਗੰਨੇ ਦਾ ਦਰਖਤ ਆ, ਇਹ ਜੁਗੋ ਜੁਗਾਂ ਤੱਕ ਜਿਹੜਾ ਆ ਉਹ ਹਰਿਆ ਭਰਿਆ ਹੀ ਰਹੇਗਾ। ਸੋ ਇਹ ਆ ਉਹ ਗਰਨੇ ਦਾ ਦਰਖਤ ਜਿਹਨੂੰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਜਿਹੜੀ ਆ ਉਹ ਬਖਸ਼ਿਸ਼ ਹੋਈ ਸੀਗੀ ਤੇ ਵਰ ਪ੍ਰਾਪਤ ਆ।
ਤੇ ਇਹ ਜਿਹੜਾ ਆ, ਜਿਹੜਾ ਵੀ ਇਸ ਦਰਖਤ ਦੀ ਛੋਹ ਪ੍ਰਾਪਤ ਕਰਦਾ ਆ, ਉਹਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਆ। ਤੇ ਇਸ ਦਰਖਤ ਦੇ ਨਾਂ ਦੇ ਉੱਤੇ ਹੀ ਜਿਹੜਾ ਇਸ gurudwara sahib ਦਾ ਨਾਂ ਪੈ ਗਿਆ ਸੀਗਾ ਗਰਨਾ ਸਾਹਿਬ। ਸੋ ਲੰਗਰ ਛਕਣ ਤੋਂ ਬਾਅਦ ਅਸੀਂ ਚੱਲੇ ਸੀਗੇ ਵਾਪਸ। ਇੱਥੇ ਇੰਨੀ ਜ਼ਿਆਦਾ ਹਰਿਆਲੀ ਆ ਔਰ ਇੰਨੇ ਜ਼ਿਆਦਾ ਪਲਾਂਟਸ ਲਗਾਏ ਹੋਏ ਆ, ਵੰਨ ਸਵੰਨੇ ਬੂਟੇ ਲਗਾਏ ਹੋਏ ਆ ਕਿ ਮਤਲਬ ਕਿ ਵੇਖ ਵੇਖ ਕੇ ਜਿਹੜਾ ਆ ਉਹ ਮਨ ਨਹੀਂ ਸੀ ਭਰ ਰਿਹਾ, ਦਿਲ ਕਰਦਾ ਸੀਗਾ ਕਿ ਵੇਖੀ ਜਾਈਏ।
ਚੱਲ ਆ ਜਾ।
ਇਹ ਜਿਹੜਾ ਇੱਥੋਂ ਦਾ ਇਤਿਹਾਸ ਲਿਖਿਆ ਹੋਇਆ ਆ, ਪੰਜਾਬੀ ਵਿੱਚ ਵੀ ਲਿਖਿਆ ਆ, ਹਿੰਦੀ ਵਿੱਚ ਵੀ ਲਿਖਿਆ ਆ ਅਤੇ ਇੰਗਲਿਸ਼ ਵਿੱਚ ਵੀ ਲਿਖਿਆ ਆ। ਸੋ ਮੈਂ ਤਿੰਨੋਂ ਹੀ ਜਿਹੜੀਆਂ ਆ ਉਹ ਤੁਹਾਡੇ ਨਾਲ ਵੀਡੀਓ ਜਿਹੜੀਆਂ ਤਿੰਨਾਂ ਦੀ ਸ਼ੇਅਰ ਕਰ ਰਹੀ ਹਾਂ। ਅਗਰ ਜਿਸ ਨੂੰ ਜਿਸ ਵੀ ਲੈਂਗੁਏਜ ਵਿੱਚ ਪੜ੍ਹਨਾ ਚਾਹੁੰਦੇ ਹੋ, ਤੁਸੀਂ ਪੜ੍ਹ ਸਕਦੇ ਹੋ। ਸੋ ਇੱਥੇ ਜਿਹੜੇ ਆ ਬਹੁਤ ਸਾਰੇ ਦਰਖਤ ਸੀਗੇ। ਮੈਂ ਜਿਹੜਾ ਆ ਇੱਕ ਇੱਕ ਦਰਖਤ ਨੂੰ ਵੇਖ ਰਹੀ ਸੀਗੀ ਕਿਉਂਕਿ ਪੁਰਾਣੀਆਂ ਯਾਦਾਂ ਜਿਹੜੀਆਂ ਆ ਉਹ ਤਾਜ਼ਾ ਹੁੰਦੀਆਂ ਪਈਆਂ ਸੀ।
ਛੋਟੇ ਛੋਟੇ ਅਮਰੂਦ। ਵਿੱਦਿਆ ਪੜ੍ਹਾਈ ਕਿੰਨੀ ਦੇਰ ਬਾਅਦ ਵੇਖੀ ਆ। ਸਕੂਲ ਦੇ ਟਾਈਮ ਹੁੰਦੀ ਸੀਗੀ, ਸਕੂਲੇ ਹੁੰਦੇ ਸੀ ਸਾਡੇ ਬੜਾ ਵੱਡਾ।
ਤੁਸੀਂ ਵੇਖ ਸਕਦੇ ਹੋ ਕਿ ਇੱਧਰ ਕਿੰਨੀ ਜ਼ਿਆਦਾ ਹਰਿਆਲੀ ਆ। ਹੁਸ਼ਿਆਰਪੁਰ ਦੇ ਵਿੱਚ ਕਹਿੰਦੇ ਆ ਹਰ ਤਰ੍ਹਾਂ ਜਿਹੜੇ ਦਰਖਤ ਆ ਉਹ ਮਿਲ ਜਾਂਦੇ ਆ, ਕਿਉਂਕਿ ਜਿੰਨੇ ਵੀ ਦਰਖਤ ਭਾਂਤ ਭਾਂਤ ਦੇ ਦਰਖਤ ਆ ਉਹ ਸਾਰੇ ਜਿਹੜੇ ਹੁਸ਼ਿਆਰਪੁਰ ਵਿੱਚ ਮਿਲ ਜਾਂਦੇ ਆ। ਸੋ ਹੁਣ ਅਸੀਂ ਚੱਲੇ ਆ ਦੂਸਰੇ gurudwara sahib ਤੇ ਉੱਥੋਂ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਹੁਣ ਅਸੀਂ ਪਹੁੰਚੇ ਹਾਂ ਪੁਲਪੁਖਤਾ ਸਾਹਿਬ।
ਇਹ gurudwara sahib ਜਿਹੜਾ ਆ, ਇਹ ਸ਼੍ਰੀ ਗੁਰੂ ਹਰਗੋਬਿੰਦਪੁਰਾ ਸਾਹਿਬ ਤੋਂ ਜਿਹੜੀ ਟਾਂਡੇ ਨੂੰ ਸੜਕ ਜਾਂਦੀ ਆ ਨਾ, ਉਸ ਰੋਡ ਦੇ ਉੱਤੇ ਆ। ਸੋ ਇਸ gurudwara sahib ਦਾ ਨਾਮ ਪੁਲਪੁਖਤਾ ਕਿਵੇਂ ਪਿਆ ਤੇ ਇਸ gurudwara sahib ਦਾ ਅਸਲੀ ਨਾਮ ਕੀ ਆ, ਤੇ ਇਸ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਸੋ ਇਸ gurudwara sahib ਦਾ ਅਸਲੀ ਨਾਮ ਆ ਗੁਰਦੁਆਰਾ ਟਾਹਲੀ ਸਾਹਿਬ। ਜਦੋਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਰਤਾਰਪੁਰ ਸਾਹਿਬ ਨੂੰ ਜਾਂਦੇ ਪਏ ਸੀ ਨਾ, ਤਾਂ ਰਸਤੇ ਵਿੱਚ ਕਾਲੀ ਵਈ ਆਈ ਸੀ ਨਦੀ, ਕਾਲੀ ਵਈ ਨਦੀ ਆਈ ਸੀਗੀ ਤੇ ਉਸਦੇ ਕਿਨਾਰੇ ਦੇ ਉੱਤੇ ਬੈਠੇ ਸੀਗੇ ਤੇ ਉਹਨਾਂ ਨੇ ਟਾਹਲੀ ਦੇ ਨਾਲ ਜਿਹੜਾ ਆਪਣਾ ਘੋੜਾ ਬੰਨ੍ਹਿਆ ਸੀਗਾ। ਸੋ ਇਸ gurudwara sahib ਦਾ ਅਸਲੀ ਨਾਮ ਆ ਟਾਹਲੀ ਸਾਹਿਬ ਤੇ ਇੱਥੋਂ ਦਾ ਇਤਿਹਾਸ ਆ। ਪਰ ਜਿਹੜੀ ਕਾਲੀ ਵਈ ਨਦੀ ਆ ਨਾ, ਉਹ ਨਾਲ ਹੀ ਵਗਦੀ ਆ ਤੇ ਇੱਥੇ ਜਿਹੜਾ ਇੱਥੇ ਦੇ ਉੱਤੇ ਜਿਹੜਾ ਪੁਲ ਬਣਿਆ ਨਾ, ਉਹਦੀ ਜਿਹੜੀ ਹਾਲਤ ਸੀਗੀ ਬਹੁਤ ਹੀ ਖਸਤਾ ਸੀਗੀ। ਸੋ ਜਿਹੜੇ ਕਾਰ ਸੇਵਾ ਵਾਲੇ ਬਾਬਾ ਜੀ ਸੀਗੇ ਨਾ, ਉਹਨਾਂ ਨੇ ਇਸ ਪੁਲ ਦੀ ਜਿਹੜੀ ਰਿਪੇਅਰ ਕਰਵਾਈ ਸੀਗੀ, ਜਿਸ ਕਰਕੇ ਇਸ gurudwara sahib ਦਾ ਨਾਮ ਪੈ ਗਿਆ ਪੁਲਪੁਖਤਾ ਸਾਹਿਬ। ਸੋ ਸਾਨੂੰ ਇੱਥੇ ਕਿਤੇ ਵੀ ਇਤਿਹਾਸ ਲਿਖਿਆ ਹੋਇਆ ਦੇਖਣ ਨੂੰ ਨਹੀਂ ਮਿਲਿਆ। ਥੋੜ੍ਹੀ ਜਿਹੀ ਸਰਚ ਕਰਨ ਤੋਂ ਬਾਅਦ ਅਤੇ ਥੋੜ੍ਹਾ ਜਿਹਾ ਆਪਣੇ ਜੋ ਵੀ ਅਸੀਂ ਉੱਥੇ ਵੇਖਿਆ ਜਾਂ ਸਾਨੂੰ ਸਮਝ ਲੱਗੀ, ਉਹਦੇ ਅਕੋਰਡਿੰਗ ਅਸੀਂ ਇਹੀ ਸਮਝਿਆ ਕਿ ਇੱਥੋਂ ਦਾ ਇਤਿਹਾਸ ਜਿਹੜਾ ਆ ਉਹ ਇਹੀ ਹੋ ਸਕਦਾ ਆ।
ਆਹ ਬੜੀ ਵਧੀਆ ਚੀਜ਼ ਬਣਾਈ ਇਹਨਾਂ ਨੇ, ਰੈਕ ਰੂਕ, ਰੈਕਾਂ ਦੇ ਉੱਤੇ। ਉਧਰ ਕੀ ਆ? ਅੱਛਾ।
gurudwara sahib ਦੇ ਬਾਹਰ ਸੜਕ ਦੇ ਉੱਤੇ ਜਿਹੜਾ ਆ ਉਹ ਚੁੰਨੀਆਂ ਵੇਚਣ ਨੂੰ ਲਾਈਆਂ ਹੋਈਆਂ ਸੀ ਤੇ ਵੇਖੋ ਕਿਵੇਂ ਟੰਗੀਆਂ ਹੋਈਆਂ ਆ, ਬੜੀਆਂ ਹੀ ਸੋਹਣੀਆਂ ਲੱਗਦੀਆਂ ਪਈਆਂ ਸੀ। ਤੇ ਗਰਮੀ ਵੀ ਬਹੁਤ ਜ਼ਿਆਦਾ ਸੀਗੀ, ਹੱਦ ਤੋਂ ਵੱਧ ਜਿਹੜੀ ਉਹ ਗਰਮੀ ਸੀਗੀ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਧੁੱਪ ਦਾ ਜਿਹੜਾ ਸੇਕ ਆ ਉਹ ਬਹੁਤ ਹੁੰਦਾ ਆ। ਸੋ ਅੱਜ ਅਸੀਂ ਕੀਤੇ ਦੋ gurudwara sahib ਦੇ ਦਰਸ਼ਨ ਤੇ ਨਾਲੇ ਤੁਹਾਨੂੰ ਇਤਿਹਾਸ ਤੋਂ ਜਾਣੂ ਕਰਾਇਆ। ਸੋ ਇਹ ਸੀਗੀ ਮੇਰੀ ਅੱਜ ਦੀ ਵੀਡੀਓ ਤੇ I hope ਕਿ ਤੁਹਾਨੂੰ ਪਸੰਦ ਆਈ ਹੋਊਗੀ। ਤੁਸੀਂ ਵੀ ਜਾਇਓ ਤੇ ਦਰਸ਼ਨ ਜ਼ਰੂਰ ਕਰਿਓ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.